ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਹਰੀਆਂ ਮਿਰਚਾਂ ਤੇ ਅਦਰਕ ਦਾ ਅਚਾਰ। ਉਹਦੇ ਲਈ ਆਪਾਂ ਮਿਰਚਾਂ ਧੋ ਕੇ, ਅਦਰਕ ਨੂੰ ਚੰਗੀ ਤਰ੍ਹਾਂ ਧੋ ਕੇ, ਇਹਨੂੰ ਆਪਾਂ ਛਿੱਲ ਕੇ ਸੁਕਾ ਕੇ ਰੱਖ ਲਿਆ ਸੀਗਾ। ਥੋੜ੍ਹੀ ਧੁੱਪ ਲਵਾ ਲਈ ਸੀ ਇਹਨੂੰ ਆਪਾਂ। ਹੁਣ ਜਿਹੜਾ ਅਚਾਰ ਇਹ ਆਪਾਂ ਜਿਹੜਾ ਆਪਣੇ ਅਚਾਰ ਵਾਲਾ ਤੇਲ ਹੈ ਵਿੱਚ, ਉਹਦੇ ਨਾਲ ਹੀ ਆਪਾਂ ਅਚਾਰ ਬਣਾਵਾਂਗੇ। ਤੇਲ ਆ ਜਿਹੜਾ ਆਪਾਂ ਅੰਬ ਦੇ ਅਚਾਰ ਦੇ ਵਿੱਚੋਂ ਇਸ ਤਰੀਕੇ ਨਾਲ ਕੱਢ ਲੈਣਾ ਹੈਗਾ। ਇਸ ਤਰੀਕੇ ਨਾਲ ਆਪਾਂ ਜਿਹੜਾ ਅਚਾਰ ਬਣਾਵਾਂਗੇ, ਆਪਣਾ ਅਚਾਰ ਆ ਜਿਹੜਾ ਕਦੀ ਵੀ ਖਰਾਬ ਨਹੀਂ ਹੁੰਦਾ ਹੈਗਾ। ਅਤੇ ਇਹ ਆਪਾਂ ਜਿਹੜਾ ਐਕਸਟਰਾ ਤੇਲ ਆ ਅਚਾਰ ਦੇ ਵਿੱਚੋਂ ਕੱਢ ਲਾਂਗੇ। ਇਹਦੇ ਨਾਲ ਹੀ ਆਪਾਂ ਅਚਾਰ ਬਣਾ ਕੇ ਤਿਆਰ ਕਰਾਂਗੇ। ਜਿਹੜਾ ਅਚਾਰ ਆ ਬਹੁਤ ਜ਼ਿਆਦਾ ਟੇਸਟੀ ਵਧੀਆ ਬਣਦਾ ਹੈ। ਤੇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਮਿਰਚਾਂ ਜਿਹੜੀਆਂ ਇਹ ਪਾ ਦਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਤਲਣਾ ਹੈਗਾ, ਥੋੜ੍ਹਾ ਜਿਹਾ ਸੇਕ ਲਵਾਉਣਾ ਹੈ। ਇਸ ਅਚਾਰ ਨੂੰ ਆਪਣੇ ਕਦੀ ਵੀ ਉੱਲੀ ਨਹੀਂ ਲੱਗੂਗੀ, ਬਹੁਤ ਵਧੀਆ ਤਰੀਕੇ ਨਾਲ ਤਿਆਰ ਹੁੰਦਾ ਹੈ। ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਪਰ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਚੰਗੀ ਤਰ੍ਹਾਂ ਆਪਾਂ ਸੁਕਾ ਲੈਣਾ ਹੈਗਾ ਧੁੱਪ ਨਾਲ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਆਪਾਂ ਸੇਕ ਲਾ ਲਿਆ ਹਰੀਆਂ ਮਿਰਚਾਂ ਨੂੰ। ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਅਦਰਕ ਵੀ ਪਾ ਲਾਂਗੇ। ਇਹਨੂੰ ਇਹ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਜ਼ਿਆਦਾ ਨਹੀਂ ਲਵਾਉਣਾ ਹੈਗਾ, ਥੋੜ੍ਹਾ ਜਿਹਾ ਭੁੰਨਣਾ ਹੈ ਆਪਾਂ। ਇਹਦੇ ਲਈ ਆਪਾਂ ਕਲੌਂਜੀ, ਮੇਥੀ ਦਾਣਾ, ਸੌਂਫ ਅਤੇ ਰਾਈ ਲਈ ਹੈ, ਇਹ ਵੀ ਪਾਵਾਂਗੇ ਆਪਾਂ, ਇਹਦੇ ਵਿੱਚ ਪਾ ਦਿੰਨੇ ਹਾਂ। ਅਚਾਰ ਆ ਜਿਹੜਾ ਮੰਮੀ ਨੇ ਬਣਾਇਆ ਸੀਗਾ। ਇੱਕ ਚਮਚ ਆਪਾਂ ਇਹਦੇ ਵਿੱਚ ਸਿਰਕੇ ਦਾ ਪਾਵਾਂਗੇ। ਇਹਦੇ ਲਈ ਆਪਾਂ ਹਲਦੀ, ਲਾਲ ਮਿਰਚ, ਨਮਕ ਅਤੇ ਚੀਨੀ ਲਈ ਹੈ। ਚੀਨੀ ਨਾਲ ਕੋਈ ਇਹ ਮਿੱਠਾ ਅਚਾਰ ਨਹੀਂ ਬਣਦਾ ਹੈਗਾ, ਬਸ ਆਪਾਂ ਜਿਵੇਂ ਸਿਰਕਾ ਪਾਇਆ ਖੱਟੇਪਨ ਨੂੰ ਬੈਲੈਂਸ ਮੇਨਟੇਨ ਕਰਨ ਲਈ ਆਪਾਂ ਪਾਈ ਹੈ। ਬਹੁਤ ਜ਼ਿਆਦਾ ਟੇਸਟੀ ਅਚਾਰ ਬਣਦਾ ਹੈ। ਇਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਹਿਲਾ ਦੇਣਾ ਹੈ। ਇੱਥੇ ਗੈਸ ਤੁਸੀਂ ਥੋੜ੍ਹਾ ਜਿਹਾ ਸਿਮ 'ਤੇ ਰੱਖ ਸਕਦੇ ਆ। ਮੇਰੇ ਕੋਲ ਇਲੈਕਟ੍ਰਿਕ ਚੁੱਲ੍ਹਾ ਸੀਗਾ, ਇਹਦਾ ਸੇਕ ਆਲਰੇਡੀ ਹੈਗਾ ਹੈ, ਮੈਂ ਇਹਨੂੰ ਬੰਦ ਕਰ ਦਿੱਤਾ ਸੀਗਾ। ਮਸਾਲੇ ਜਿਹੜੇ ਆਪਾਂ ਚੰਗੀ ਤਰ੍ਹਾਂ ਰਲਾ ਲੈਣੇ ਆ। ਚੀਨੀ ਜਿਹੜੀ ਇਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੂਗੀ, ਮੈਲਟ ਹੋ ਜੂਗੀ। ਬਿਲਕੁਲ ਘੱਟ ਗੈਸ ਸਿਮ 'ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਸਾਲਿਆਂ ਨੂੰ ਰਲਾਉਣਾ ਹੈ। ਅਚਾਰ ਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਹੈ। ਠੰਡਾ ਹੋਊਗਾ ਤਾਂ ਆਪਾਂ ਇਹਨੂੰ ਇੱਕ ਜਾਰ ਵਿੱਚ ਕੱਢ ਲੈਂਦੇ ਹਾਂ। ਇਹਨੂੰ ਆਪਾਂ ਕੱਚ ਦੇ ਜਿਹੜੇ ਕੰਟੇਨਰ ਵਿੱਚ ਕੱਢਿਆ ਸੀਗਾ। ਅਚਾਰ ਆ ਜਿਹੜਾ ਆਪਣਾ ਨਾਲ ਦੀ ਨਾਲ ਬਣ ਕੇ ਖਾਣ ਲਈ ਤਿਆਰ ਹੋ ਚੁੱਕਾ ਹੈ। ਕੋਈ ਜ਼ਿਆਦਾ ਦਿਨ ਇਹਨੂੰ ਰੱਖਣ ਦੀ ਲੋੜ ਨਹੀਂ, ਨਾਲ ਦੀ ਨਾਲ ਬਣਾ ਕੇ ਆਪਾਂ ਇਹਨੂੰ ਖਾ ਸਕਦੇ ਹਾਂ। ਚਲੋ ਜੀ, ਫਿਰ ਆਪਾਂ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।